ਅਸੀਂ ਸਾਰੇ ਆਪੋ ਆਪਣੀ ਹਾਜ਼ਰੀ ਉਹਨਾਂ ਸ਼ਹੀਦਾਂ ਦੇ ਚਰਨਾਂ 'ਚ ਲਵਾ ਰਹੇ ਹਾਂ, ਉਹਨਾਂ ਨੂੰ ਚੇਤੇ ਕਰਕੇ। ਪਰ ਕਿੰਨਾ ਕੁ ਪਿਆਰ ਜੀ, ਸਟੇਟਸ ਲਾਵਾਂਗੇ, ਸਟੋਰੀ ਪਾ ਦਾਂਗੇ, ਵੱਧ ਤੋਂ ਵੱਧ ਪ੍ਰੋਫਾਈਲ ਫੋਟੋ ਲਾਵਾਂਗੇ, ਬਸ ਇੱਥੇ ਤੱਕ ਸੀਮਤ ਆ। ਗਈ ਹੱਦ। ਸ਼ਹਾਦਤ ਦਿਹਾੜੇ ਤੇ ਗੁਰੂ ਘਰ ਆਵਾਂਗੇ, ਉਹਨਾਂ ਦੀ ਜੀਵਨੀ ਨੂੰ ਸਰਵਣ ਕਰਾਂਗੇ ਤੇ ਪੰਜ ਜਾਂ ਦਸ ਮਿੰਟ ਅਸੀਂ ਅਥਰੂ ਬਹਾਵਾਂਗੇ ਤੇ ਫਿਰ ਆਪੋ ਆਪਣੇ ਘਰਾਂ ਨੂੰ ਜਾਵਾਂਗੇ। ਮੇਰੀ ਬੇਨਤੀ ਤਾਂ ਤੁਹਾਨੂੰ ਗੁੱਸਾ ਲੱਗੂ, ਪਰ ਇਹ ਆਏ ਸਾਲ ਹੋ ਰਿਹਾ। ਗੁਰਮੁਖੋ, ਕੀ ਅਸੀਂ ਬਸ ਇੱਥੇ ਇੰਨਾ ਕੁ ਪਿਆਰ ਆ ਸਾਡਾ ਉਹਨਾਂ ਸ਼ਹੀਦਾਂ ਨਾਲ, ਕੀ ਇੰਨਾ ਕਰਕੇ ਫੋਟੋਆਂ ਲਾ ਕੇ, ਫੋਟੋਆਂ ਸ਼ੇਅਰ ਕਰਕੇ, ਸਟੇਟਸ ਲਾ ਕੇ, ਸਟੋਰੀਆਂ ਪਾ ਅਸੀਂ ਮੁਕਤ ਹੋ ਗਏ ਜੀ? ਉਹ ਨਹੀਂ ਭਾਈ, ਜੇ ਸੱਚਮੁੱਚ ਸਾਡਾ ਉਹਨਾਂ ਨਾਲ ਪਿਆਰ ਅਤੇ ਜੀਵਨ ਤਬਦੀਲ ਕਰੀਏ, ਜੀਵਨ। ਅਸੀਂ ਕੇਸ ਕਤਲ ਕਰਾਉਂਦੇ ਆ ਤੇ ਕਹੀਏ ਐ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਐ ਧੰਨ ਮਾਂ ਗੁਜਰ ਕੌਰ ਜੀ, ਤੁਸੀਂ ਸਾਡੀ ਖਾਤਰ ਇਹ ਸਾਰਾ ਕੁਝ ਕੀਤਾ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਇੱਕ ਜਨਮ ਕੀ, ਲੱਖਾਂ ਕਰੋੜਾਂ ਜਨਮ ਲੈ ਵੀ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਤੇ ਤੁਸੀਂ ਬਸ ਇੰਨੀ ਕੁ ਰਹਿਮਤ ਕਰੋ, ਮੇਰੇ ਅੰਦਰ ਜਿਹੜਾ ਆ ਔਗਣ ਆ ਨਾ ਕਿ ਸਾਨੂੰ ਕਤਲ ਕਰਾਉਣ ਦਾ, ਮਾਲਕਾ ਮੈਂ ਐਸ ਸ਼ਹੀਦੀ ਦਿਹਾੜਿਆਂ ਤੇ ਆਪ ਜੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਮੇਰਾ ਇਹ ਔਗਣ ਦੂਰ ਹੋ ਜੇ। ਕਰ ਲਾਂਗੇ ਜੀ? ਨਾ। ਕਿੱਥੇ ਜਾਣਾ ਵੀ ਬੜੀ ਤਿਆਰੀ ਖਿੱਚੀ ਆ ਅਸੀਂ ਬਈ ਚਮਕੌਰ ਸਾਹਿਬ ਦੀ ਧਰਤੀ ਤੇ ਜਾਣਾ, ਅਸੀਂ ਸਰਹੰਦ ਜਾਣਾ, ਤੇ ਹੁਣੇ ਹੁਣੇ ਅਜੇ ਕੇਸ ਕਤਲ ਕਰਾ ਕੇ ਕਿਹਨੂੰ ਦਿਖਾਉਣ ਚੱਲਿਆ ਬਈ, ਕੀ ਦੱਸਣ ਚੱਲਿਆ ਉਹਨਾਂ ਸ਼ਹੀਦਾਂ ਨੂੰ ਵੀ ਤੁਸੀਂ ਸੱਤ ਤੇ ਨੌ ਸਾਲ ਦੀ ਉਮਰ ਵਿੱਚ ਵੀ ਆਪਣਾ ਧਰਮ ਨਹੀਂ ਛੱਡਿਆ, ਤੇ ਦੇਖੋ ਅਸੀਂ ਤੁਹਾਡੇ ਮੱਥਾ ਟੇਕਣ ਆਏ ਆ ਇੱਥੇ, ਤੇ ਅਸੀਂ ਤੁਹਾਡੀ ਸਿੱਖਿਆ ਸੁੱਖਿਆ ਕੋਈ ਨਹੀਂ, ਕੇਵਲ ਦੇਖ ਲਿਆ ਵੀ ਇਕੱਠ ਬਹੁਤ ਆ, ਬਸ ਚੱਲੀਏ ਹੁਣ। ਉਹ ਨਹੀਂ ਭਾਈ, ਕੋਈ ਮਨੁੱਖ ਨਸ਼ਾ ਕਰਦਾ, ਉਹ ਕਹੇ ਮੈਂ ਮਾਲਕ ਜੀ ਲੋ ਨਸ਼ਾ ਛੱਡਦਾ ਇਸ ਵਾਰ ਸ਼ਹੀਦਾਂ ਦੇ ਦਿਹਾੜੇ ਤੇ, ਕੁਛ ਤਬਦੀਲੀ ਤੇ ਹੋਵੇ ਗੁਰਮੁਖੋ।
ਕੋਈ ਗੁਰਮੁਖ ਜਨ ਕੇਸਾਂ ਤੇ ਦਸਤਾਰ ਨੂੰ ਸਾਬਤ ਰੱਖਿਆ ਹੋਇਆ ਤੇ ਉਹ ਬੇਨਤੀ ਕਰੇ, ਲਓ ਜੀ ਇਸ ਵਾਰ ਨਾ ਮੈਂ ਸ਼ਹੀਦੀ ਦਿਹਾੜੇ ਤੇ ਗੁਰੂ ਕੇ ਜਾਜੇ ਚੜੂੰਗਾ। ਅਸੀਂ ਤੁਹਾਡੇ ਵਰਗੇ ਤੇ ਨਹੀਂ ਬਣ ਸਕਦੇ, ਪਰ ਤੁਹਾਡੇ ਪਾਏ ਹੋਏ ਨਕਸ਼ੇ ਕਦਮਾਂ ਤੇ ਤੇ ਘੱਟੋ ਘੱਟ ਚੱਲ ਸਕਦੇ ਹਾਂ। ਤੁਹਾਡੇ ਜਿੱਥੇ ਚਰਨ ਟਿਕੇ ਅਸੀਂ ਉਸ ਰਸਤੇ ਦੀ ਧੂੜ ਵੀ ਨਹੀਂ ਬਣ ਸਕਦੇ, ਪਰ ਇੰਨਾ ਕੁ ਤੇ ਹੋ ਸਕਦਾ ਜੀ। ਪਰ ਨਾ, ਅਸੀਂ ਤੇ ਕੇਵਲ ਇੱਥੇ ਖਲੋਤੇ ਆਂ, ਲਓ ਵੀ ਹੁਣ ਸ਼ਹਾਦਤ ਦਿਹਾੜੇ ਆ ਗਏ, ਹੁਣ ਪ੍ਰੋਫਾਈਲ ਫੋਟੋ ਲਾ ਦਿਓ ਤੇ ਬਸ ਸਾਡਾ ਕਰਜ਼ਾ ਉਤਰ ਗਿਆ ਜੀ। ਅਸੀਂ ਅਹਿਸਾਨ ਕਰਤਾ ਹੁਣ ਗੁਰੂ ਗੋਬਿੰਦ ਸਿੰਘ ਤੇ ਵੀ, ਦੇਖ ਤੇਰੇ ਪਰਿਵਾਰ ਦੀ ਫੋਟੋ ਲਾਤੀ ਅਸੀਂ। ਗੁਰਮੁਖ ਕਿਹੜੇ ਪਾਸੇ ਨੂੰ ਤੁਰੇ ਆਪਾਂ? ਕੋਈ ਇੱਕ ਅੱਧ ਔਗਣ ਤੇ ਛੱਡੀਏ, ਕੁਛ ਤੇ ਕਹਿਣਾ ਮੰਨੀਏ ਨਾ, ਕਹਿਣਾ ਕੋਈ ਨਹੀਂ ਮੰਨਣਾ ਜੀ, ਸਿਧਾਂਤ ਕੋਈ ਨਹੀਂ ਲੈਣਾ। ਗੁਰਮੁਖੋ ਕਿੰਨਾ ਕੁ ਪਿਆਰ ਆ ਉਹਨਾਂ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਦਾ, ਜਿਨ੍ਹਾਂ ਨੇ ਗੁਰਮੁਖੋ ਕੇਸਾਂ ਤੇ ਦਸਤਾਰਾਂ ਦੀ ਖਾਤਰ ਆਪਣਾ ਸੀਸ ਨਹੀਂ ਝੁਕਾਇਆ। ਕਿ ਆਪ ਜੀ ਨੇ ਇਤਿਹਾਸ ਸਾਰਾ ਸਰਵਣ ਕੀਤਾ ਹੋਇਆ, ਅਗਲੇ ਦਿਨਾਂ 'ਚ ਆਪਾਂ ਬਾਚਾਂਗੇ ਲੜੀਵਾਰ। ਵੱਡਾ ਦਰਵਾਜ਼ਾ ਬੰਦ ਆ ਤੇ ਛੋਟੀ ਮੋਰੀ ਖੋਲੀ ਹੋਈ ਆ, ਕਿਉਂ ਸੀਸ ਝੁਕਾਉਣਗੇ ਤੇ ਆਪਾਂ ਕਹਿ ਦਾਂਗੇ ਲਓ ਵੀ ਸੀਸ ਝੁਕਾਤਾ, ਇਸਲਾਮ ਚ ਆ ਗਏ ਜੀ ਇਹ। ਪਰ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਨੇਤਰਾਂ ਨਾਲ ਨੇਤਰ ਮਿਲਾਏ, ਜੁਗਤ ਨੂੰ ਸਮਝਿਆ ਤੇ ਇੱਧਰ ਤੇ ਖਲੋਤੇ ਆ, ਲੈ ਹੁਣ ਆਉਣਗੇ ਬਈ ਸੀਸ ਇਹਨਾਂ ਦੇ, ਆਪਾਂ ਉੱਚੀ ਉੱਚੀ ਸਾਂਗੇ, ਆਪਾਂ ਕਵਾਂਗੇ ਇਸਲਾਮ ਕਬੂਲ ਹੋ ਗਿਆ। ਆ ਨੇਤਰਾਂ ਨਾਲ ਨੇਤਰ ਮਿਲਾ ਤੇ ਜੋੜੇ ਪਹਿਲਾਂ ਜਿਸਮ ਅੰਦਰ ਆਏ ਤੇ ਹੱਕੇ ਬੱਕੇ ਰਹਿ ਗਏ ਅਗਲੇ। ਇਹਨੂੰ ਝੁਕਣ ਨਹੀਂ ਦਿੱਤਾ ਜੀ। ਪਰ ਕਮਾਲ ਦੀ ਗੱਲ, ਅੱਜ ਅਸੀਂ ਦਸਤਾਰ ਸੀਸ ਤੇ ਸਜਾਈ ਹੁੰਦੀ ਆ, ਐਵੇਂ ਦੰਭੀਆਂ ਪਖੰਡੀਆਂ ਦੇ ਪੈਰਾਂ 'ਚ ਅਸੀਂ ਦਸਤਾਰ ਦੀ ਬੇਪਤੀ ਕਰਦੇ ਫਿਰਦੇ ਆ। ਸਾਨੂੰ ਅਹਿਮੀਅਤ ਨਹੀਂ ਪਤਾ ਗੁਰਮੁਖੋ। ਇਸ ਕਰਕੇ ਬੇਨਤੀ ਆ, ਸ਼ਹਾਦਤ ਦਿਹਾੜਿਆਂ ਦੇ ਅੰਦਰ ਕੇਵਲ ਇਹ ਪੰਦਰਾਂ ਦਿਨ ਹੀ ਨਹੀਂ ਹੁੰਦੇ ਵੀ ਚਲੋ ਉਹਦਾ ਮਹੀਨਾ ਹੈ ਤੇ ਪੰਦਰਾਂ ਦਿਨ ਅਸੀਂ ਪ੍ਰੋਫਾਈਲ ਫੋਟੋ ਲਾਤੀ, ਸਟੋਰੀਆਂ ਪਾਤੀਆਂ ਤੇ ਬਸ ਸਾਡਾ ਸਰ ਗਿਆ। ਉਹ ਨਹੀਂ ਭਾਈ, ਇਹਨਾਂ ਪੰਦਰਾਂ ਦਿਨਾਂ 'ਚ ਜੀਵਨ ਤਬਦੀਲ ਕਰਨਾ ਹੁੰਦਾ। ਸਾਡਾ ਇੰਨਾ ਮਾਣਮੱਤਾ ਇਤਿਹਾਸ ਆ ਗੁਰਮੁਖੋ, ਸੰਸਾਰ ਆਲ ਵਰਲਡ ਦਾ ਇਤਿਹਾਸ ਚੱਕ ਕੇ ਪੜ੍ਹ ਲਓ, ਇਦਾਂ ਦਾ ਤੁਹਾਨੂੰ ਇਤਿਹਾਸ ਕਿਤੇ ਨਹੀਂ ਮਿਲਣਾ।
ਵੇਦਾਂ ਵਿੱਚ ਕਹਾਣੀਆਂ ਬਹੁਤ ਪੜ੍ਹੀਆਂ, ਪਰ ਦੁੱਖਾਂ ਭਰੀ ਕਹਾਣੀ ਦਸ਼ਮੇਸ਼ ਜੀ ਦੀ ਹੈ। ਬੜੇ ਗੁਰਮੁਖੋ ਪੈਗੰਬਰ ਆਏ ਆ ਸੰਸਾਰ ਤੇ, ਬੜੇ ਬੜੇ ਸਿੱਧਨਾਥ ਜੋਗੀ ਪੀਰ ਆਏ ਆ, ਪਰ ਜੈਸਾ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਨਾ ਗੁਰਮੁਖ ਕਿਤੇ ਤੁਹਾਨੂੰ ਨਹੀਂ ਮਿਲਣਾ। ਕਿੱਦਾਂ ਦਾ ਇਤਿਹਾਸ?